ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੋਹੀ ਦੇ ਬਾਹਰ ਬਾਹਰ ਇੱਕ ਸੰਘਣੇ ਦਰੱਖਤਾਂ ਦੀ ਝਿੜੀ ਸੀ, ਜਿਸ ਥਾਂ 'ਤੇ ਦਸ਼ਮੇਸ਼ ਪਿਤਾ ਜੀ ਤਿੰਨ ਸਿੰਘਾਂ ਅਤੇ ਦੋ ਮੁਸਲਮਾਨ ਭਰਾਵਾਂ ਨਾਲ ਪਹੁੰਚੇ। ਇੱਥੇ ਇੱਕ ਪਾਣੀ ਦੀ ਛੋਟੀ ਜਿਹੀ ਢਾਬ ਵੀ ਸੀ। ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ। ਕੁਝ ਪਤਵੰਤੇ ਸੱਜਣਾਂ ਨੂੰ ਜਦੋਂ ਗੁਰੂ ਸਾਹਿਬ ਦਾ ਪਤਾ ਲੱਗਾ ਤਾਂ ਉਹ ਸ਼ਰਧਾ ਭਾਵਨਾ ਨਾਲ ਆਏ ਅਤੇ ਜਲ ਪਾਣੀ ਦੀ ਸੇਵਾ ਕੀਤੀ ਅਤੇ ਹੋਰ ਸੇਵਾ ਬਾਰੇ ਜਦੋਂ ਪੁੱਛਿਆ ਤਾਂ ਦਸ਼ਮੇਸ਼ ਪਿਤਾ ਜੀ ਨੇ ਉਂਗਲ ਵਿੱਚ ਛੱਲਾ, ਜਿਸ ਨਾਲ ਯੁੱਧ ਸਮੇਂ ਤੀਰ ਚਲਾਉਂਦੇ ਸਨ, ਉਹ ਉਂਗਲ ਸੁੱਜ ਗਈ ਸੀ, ਤਾਂ ਕਿਹਾ ਕਿ ਮਿਸਤਰੀ ਨੂੰ ਬੁਲਾਓ ਤਾਂ ਜੋ ਛੱਲੇ ਨੂੰ ਕੱਟਿਆ ਜਾ ਸਕੇ। ਪਿੰਡ ਦੇ ਲੁਹਾਰ ਭਾਈ ਜਵਾਲਾ ਜੀ ਨੇ ਉਹ ਛੱਲਾ ਕੱਟਿਆ ਤਾਂ ਗੁਰੂ ਸਾਹਿਬ ਨੇ ਭਾਈ ਜਵਾਲਾ ਜੀ ਦੀ ਪੀੜ੍ਹੀ ਨੂੰ ਵਧਣ ਫੁੱਲਣ ਦਾ ਵਰ ਦਿੱਤਾ। ਕੱਟਿਆ ਹੋਇਆ ਛੱਲਾ ਗੁਰੂ ਸਾਹਿਬ ਨੇ ਨਿਸ਼ਾਨੀ ਵਜੋਂ ਭਾਈ ਜਵਾਲਾ ਜੀ ਨੂੰ ਦੇ ਦਿੱਤਾ। ਅੱਜ ਕੱਲ੍ਹ ਇਹ ਛੱਲਾ ਭਾਈ ਜਵਾਲਾ ਜੀ ਦੀ ਅੰਸ਼ ਵੰਸ਼ ਵਿੱਚੋਂ ਭਾਈ ਮੇਹਰ ਸਿੰਘ ਕੋਲ ਪਿੰਡ ਭੰਗੀਪੁਰਾ ਨੇੜੇ ਜਗਰਾਉਂ ਹੈ। ਭਾਈ ਜਵਾਲਾ ਨੇ ਗੁਰੂ ਸਾਹਿਬ ਨੂੰ ਦਰਸ਼ਨੀ ਭੇਟਾ ਵਜੋਂ ਇੱਕ ਲੋਟਾ ਭੇਂਟ ਕੀਤਾ, ਜਿਸ ਵਿੱਚ ਇੱਕ ਸੌ ਗਿਆਰਾਂ ਛੇਕ ਸਨ, ਜਿਸ ਵਿੱਚੋਂ ਰੇਤ ਪਾਇਆ ਤਾਂ ਕਿਰ ਜਾਂਦੀ ਸੀ, ਪਰ ਦੁੱਧ ਪਾਉਣ 'ਤੇ ਇਹ ਲੋਟਾ ਬਿਲਕੁਲ ਨਹੀਂ ਚੋਂਦਾ ਸੀ। ਇਹ ਬਰਤਨ ਗੁਰੂ ਸਾਹਿਬ ਨੇ ਨਿਸ਼ਾਨੀ ਵਜੋਂ ਰਾਏਕੋਟ ਦੇ ਸੇਵਕ ਰਾਏ ਕੱਲੇ ਨੂੰ ਦੇ ਦਿੱਤਾ ਸੀ, ਜੋ ਅੱਜ ਕੱਲ੍ਹ ਉਹਨਾਂ ਦੇ ਪਰਿਵਾਰ ਕੋਲ ਪਾਕਿਸਤਾਨ ਵਿੱਚ ਹੈ। ਅਤੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਅਨੇਕਾਂ ਬਖਸ਼ਿਸ਼ਾਂ ਕੀਤੀਆਂ ਅਤੇ ਅੱਗੇ ਚਾਲੇ ਪਾ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।